ਹਾਂਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਸੋ ਦੋਸਤੋ, ਜੋ ਤੁਸੀਂ ਵੀਡੀਓ ਦੇ ਵਿੱਚ ਇਹ ਜੀਵ ਵੇਖ ਰਹੇ ਹੋ, ਇਸ ਨੂੰ ਤੁਹਾਡੇ ਏਰੀਏ ਦੇ ਵਿੱਚ ਕੀ ਕਹਿੰਦੇ ਨੇ? ਸਾਡੇ ਇੱਧਰ ਅਬੋਹਰ ਏਰੀਏ ਦੇ ਵਿੱਚ ਇਹ ਅੱਜ ਵੀ ਟਿੱਬਿਆਂ ਤੇ ਮਿਲ ਜਾਂਦੇ ਨੇ। ਮੀਂਹ ਪੈਣ ਤੋਂ ਬਾਅਦ ਇਹ ਟਿੱਬਿਆਂ ਦੇ ਵਿੱਚ ਬਹੁਤ ਹੁੰਦੇ ਨੇ ਜੀ ਅੱਜ ਵੀ। ਅਤੇ ਪਹਿਲਾਂ ਤਾਂ ਆਮ ਮਿਲ ਜਾਂਦੇ ਹੁੰਦੇ ਸੀ, ਹੁਣ ਇਹ ਸਿਰਫ ਟਿੱਬਿਆਂ ਤੇ ਮਿਲਦੇ ਨੇ, ਉਹ ਵੀ ਕਿਤੇ ਕਿਤੇ। ਅਤੇ ਵੇਖੋ, ਰੱਬ ਨੇ ਇਸ ਜੀਵ ਦੇ ਉੱਤੇ ਕਿੰਨੀ ਸੋਹਣੀ ਮੀਨਾਕਾਰੀ ਕੀਤੀ ਆ। ਜਿਵੇਂ ਲੇਡੀਜ਼ ਪਹਿਲਾਂ ਸ਼ਨੀਲ ਦੇ ਸੂਟ ਪਾਉਂਦੀਆਂ ਹੁੰਦੀਆਂ ਸੀ, ਉਵੇਂ ਦੀ ਇਹਦੀ ਸਕਿਨ ਬਣਾਈ ਆ। ਅਤੇ ਬਹੁਤ ਪਿਆਰਾ ਜੀਵ ਆ, ਵੇਖਣ ਨੂੰ ਬੜਾ ਭੋਲਾ ਭਾਲਾ ਲੱਗਦਾ ਆ। ਅਤੇ ਜ਼ਰੂਰ ਦੱਸੋ ਕਿ ਇਸ ਨੂੰ ਕੀ ਕਹਿੰਦੇ ਨੇ। ਇਹਨੂੰ ਵੇਖ ਕੇ ਜਿਹੜੀ ਆ ਉਹ ਬਚਪਨ ਉਹ ਯਾਦ ਆ ਜਾਂਦਾ, ਕਿਉਂਕਿ ਬਚਪਨ ਦੇ ਵਿੱਚ ਅਕਸਰ ਸਾਨੂੰ ਇਹ ਮਿਲ ਜਾਂਦਾ ਹੁੰਦਾ ਸੀ ਇਹ ਜੀਵ, ਅਤੇ ਅੱਜ ਕੱਲ੍ਹ ਇਹ ਜੀਵ ਕਿਤੇ ਕਿਤੇ ਟਾਵਾਂ ਟਾਵਾਂ ਮਿਲਦਾ। ਸੋ ਜ਼ਰੂਰ ਦੱਸੋ ਵੀਰੋ ਕਿ ਤੁਹਾਡੇ ਏਰੀਏ 'ਚ ਮਿਲਦੇ ਨੇ ਇਹ ਜੀਵ? ਜੇ ਮਿਲਦੇ ਨੇ ਤਾਂ ਇਹਨਾਂ ਨੂੰ ਤੁਸੀਂ ਕੀ ਕਹਿੰਦੇ ਹੋ, ਜਾਂ ਬਚਪਨ ਵਿੱਚ ਇਹਨਾਂ ਨੂੰ ਕੀ ਕਹਿ ਕੇ ਪੁਕਾਰਦੇ ਸੀ? ਜ਼ਰੂਰ ਦੱਸਿਓ ਜੀ। ਮਿਹਰਬਾਨੀ, ਧੰਨਵਾਦ।